ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਇਸ ਵੇਲੇ ਦੀ ਵੱਡੀ ਖਬਰ ਪੰਜਾਬੀ ਗਾਇਕ ਮਾਸਟਰ ਸਲੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਚੋਰੀਆਂ ਤੇ ਡਕੈਤੀਆਂ ਦਾ ਦੌਰ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਆਏ ਦਿਨ ਹੀ ਕਿਤੇ ਨਾ ਕਿਤੇ ਚੋਰੀ ਦੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਨੇ, ਜਿਸ ਤੋਂ ਬਾਅਦ ਹੁਣ ਮਾਸਟਰ ਸਲੀਮ ਵੀ ਇਸ ਚੋਰੀ ਦਾ ਸ਼ਿਕਾਰ ਹੋ ਗਏ ਨੇ। ਦਰਅਸਲ ਜਲੰਧਰ ਦੇ ਵਿੱਚ ਸਥਿਤ ਮਾਸਟਰ ਸਲੀਮ ਦੇ ਆਫਿਸ ਦੇ ਵਿੱਚ ਚੋਰਾਂ ਦੇ ਵੱਲੋਂ ਰਾਤ 2:40 ਦੇ ਉੱਤੇ ਜਿਹੜਾ ਪਹੁੰਚ ਕੀਤੀ ਗਈ ਤੇ ਉਸ ਤੋਂ ਬਾਅਦ ਦੁਕਾਨ ਜਿਹੜੀ ਆਫਿਸ ਦਾ ਮੇਨ ਦਰਵਾਜ਼ਾ ਤੋੜ ਕੇ ਉਸ ਤੋਂ ਬਾਅਦ ਆਫਿਸ ਦੇ ਵਿੱਚ ਪਹੁੰਚ ਕੇ ਜਿਹੜਾ ਉਹਨਾਂ ਦੇ ਡਰਾਅਰ ਦਾ ਦਰਵਾਜ਼ਾ ਤੋੜਿਆ ਗਿਆ, ਜਿਸ ਤੋਂ ਬਾਅਦ ਡਰਾਅਰ 'ਚ ਮੌਜੂਦ ਕੀਮਤੀ ਕਾਗਜ਼ ਚੋਰਾਂ ਦੇ ਵੱਲੋਂ ਚੋਰੀ ਕਰ ਲਏ ਗਏ ਨੇ ਤੇ ਇਸ ਤੋਂ ਇਲਾਵਾ ਇਨਵਰਟਰ ਦੀ ਬੈਟਰੀ ਵਗੈਰਾ ਚੋਰੀ ਕਰ ਲਈ ਗਈ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦੇ ਹੋਏ ਮਾਸਟਰ ਸਲੀਮ ਦੇ ਮੈਨੇਜਰ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਅਭਿਸ਼ੇਕ ਜੋਸ਼।
ਕੀ ਗੱਲ ਕੀ ਸਰ, ਦੱਸੋ ਮੈਨੂੰ।
ਭਾਜੀ, ਇਹ ਸਲੀਮ ਭਾਈ ਦਾ ਆਫਿਸ ਹੈ, ਜਿੱਦਾਂ ਤੁਹਾਨੂੰ ਪਤਾ ਹੀ ਹੈ। ਤੇ ਮੈਂ ਮੁੰਡਾ ਮੇਰਾ ਇੱਥੇ ਕੰਮ ਕਰਦਾ, 10 ਕੁ ਵਜੇ ਆਉਂਦਾ ਉਹ। ਉਹਨੇ ਆ ਕੇ ਮੈਨੂੰ ਕਾਲ ਕੀਤੀ ਕਿ ਬਾਹਰਲਾ ਮੇਨ ਗੇਟ ਦਾ ਲੌਕ ਜਿਹੜਾ ਟੁੱਟਾ ਹੋਇਆ, ਤੇ ਮੈਂ ਉਹਨੂੰ ਕਿਹਾ ਤੂੰ ਅੰਦਰ ਨਾ ਜਾਈਂ, ਤੇ ਉਹ ਸਾਹਮਣੇ ਬੈਠ ਗਿਆ। ਹੁਣ ਫਿਲਹਾਲ ਮੈਂ ਉਨੀ ਦੇਰ ਚ ਆ ਗਿਆ 15-20 ਮਿੰਟ ਚ, ਤੇ ਅੰਦਰ ਜਦੋਂ ਆਏ ਆ ਤੇ ਆ ਚੋਰੀ ਦਾ ਪਤਾ ਲੱਗਾ ਸਾਨੂੰ ਕਿ ਚੋਰੀ ਹੋਈ ਆ। ਤੇ ਰਾਤ ਨੂੰ 2:40 ਤੇ ਦੋ ਮੁੰਡੇ ਆਏ ਆ ਸਕੂਟਰ ਤੇ, ਤੇ 2:56 ਚਲ ਗਏ ਆ। ਮੇਨ ਜਦੋਂ ਤੁਸੀਂ ਐਂਟਰ ਕੀਤਾ ਉਦੋਂ ਹੀ ਮੈਂ ਐਂਟਰ ਕੀਤਾ, ਦੇਖਿਆ ਆ ਇੱਕ ਇਨਵਰਟਰ ਤੇ ਇੱਕ ਮੇਰਾ ਲੋਕਰ, ਆਫੀਸ਼ੀਅਲ ਲੋਕਰ ਹੈ, ਉਹ ਹੈ ਨਹੀਂ। ਬਾਕੀ ਹੁਣ ਚੀਜ਼ਾਂ ਬਾਅਦ ਚ ਪਤਾ ਲੱਗੂਗੀਆਂ।
ਲੋਕਰ ਦੇ ਵਿੱਚ ਕੀ ਕੀ ਸਮਾਨ ਪਿਆ ਸੀ?
ਉਹਦੇ ਚ ਭਾਜੀ ਮੇਰੇ ਆਫੀਸ਼ੀਅਲ ਡਾਕੂਮੈਂਟਸ ਹੈਗੇ ਤੇ ਇੱਕ ਐਡਵਾਂਸ ਹੈ ਕੁਛ ਕੈਸ਼ ਭਾਜੀ, ਇੱਕ ਅੱਧਾ ਐਡਵਾਂਸ ਆ ਪ੍ਰੋਗਰਾਮ ਦਾ ਕੱਲ੍ਹ ਹੀ ਜਿਹੜਾ, ਕਿਉਂਕਿ ਆਪਾਂ ਉਹਦੇ ਚ ਰੱਖਦੇ ਨਹੀਂ, ਆਫਿਸ ਲੋਕਰ ਚ ਰੱਖਦੇ ਨਹੀਂ ਕਿ ਇੰਨੇ
ਅੱਛਾ, ਡਾਕੂਮੈਂਟਸ, ਕੋਈ ਕੈਸ਼ ਵਗੈਰਾ, ਗੋਲਡ ਵਗੈਰਾ ਸੀਗਾ ਕੁਛ? ਅੱਛਾ ਜੀ। ਹੋਰ ਕੀ ਕੀ ਲੈ ਕੇ ਗਏ ਭਾਜੀ?
ਹੋਰ ਵੀ ਇਹਦੇ ਇਲਾਵਾ ਕੀ ਕੀ ਸਮਾਨ ਹੈਗਾ ਜਿਹੜਾ?
ਡਾਕੂਮੈਂਟਸ ਭਾਜੀ ਦਾ ਲਾਇਸੈਂਸ ਰੀਨਿਊ ਹੋਣਾ ਸੀਗਾ, ਉਹ ਪੇਪਰ ਪਏ ਆ। ਤੇ ਰਜਿਸਟਰੀ ਪਈ।
ਤੁਹਾਨੂੰ ਕਿੰਨੀ ਦੇਰ ਹੋ ਗਈ ਮਾਸਟਰ ਸਲੀਮ ਜੀ ਦੇ ਨਾਲ?
ਮੈਨੂੰ ਭਾਜੀ ਨਾਲ 22 ਸਾਲ ਹੋ ਗਏ ਜੀ।
ਅੱਛਾ,
ਇਸ ਗੱਲ ਦੀ ਇਤਲਾਹ ਸਲੀਮ ਜੀ ਨੂੰ ਦਿੱਤੀ ਤੁਸੀਂ?
ਹਾਂਜੀ, ਭਾਜੀ ਦੇ ਨੌਲੇਜ ਚ ਹੈ ਜੀ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਦੱਸਿਆ ਤੁਸੀਂ?
ਪੁਲਿਸ ਨੂੰ ਕੀਤੀ ਹੈ ਜੀ।
ਅੱਛਾ,
ਭਾਜੀ, ਕੋਈ ਇਹਨਾਂ ਦੇ ਕੋਈ ਗੋਲਡ ਜਵੈਲਰੀ ਵਗੈਰਾ ਤਾਂ ਨਹੀਂ ਸੀ ਇੱਥੇ ਮੌਕੇ ਤੇ?
ਨਹੀਂ ਭਈਆ, ਨਹੀਂ।
ਤੁਸੀਂ ਕਲਾਕਾਰਾਂ 'ਚ ਰਹਿੰਦੇ ਹੋ, ਪੰਜਾਬ ਪੁਲਿਸ ਨੂੰ ਇਤਲਾਹ ਕਰ ਚੁੱਕੇ ਹੋ, ਕਲਾਕਾਰ ਸੀਐਮ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਜੀ ਜੀ ਭਾਈ। ਸਰ ਪਤਾ ਕੀ, ਮੈਂ ਤਾਂ ਖੁਦ ਹੈਰਾਨ ਆ। ਮੈਂ ਆਪਣੇ ਜਿਹਦੇ ਨੇਬਰ, ਜਿਹਦੇ ਮੈਂ ਹੁਣ ਕੈਮਰੇ ਦੇਖ ਕੇ ਆਇਆ, ਮੈਂ ਉਹਨੂੰ ਇਹੀ ਗੱਲ ਦੱਸ ਕੇ ਆਇਆ ਕਿ ਅਸੀਂ ਬਾਈ ਸੇਫ ਮਹੱਲੇ 'ਚ ਵੀ ਹੈ ਨਹੀਂ। ਅਸੀਂ ਸੋਚਦੇ ਸੀ ਅੱਜ ਤੋਂ ਪਹਿਲਾਂ ਕਿ ਅਸੀਂ ਮਹੱਲਿਆਂ 'ਚ ਸੇਫ ਆ, ਪਰ ਮਹੱਲੇ 'ਚ ਵੀ ਸੇਫਟੀ ਹੈ ਨਹੀਂ।
ਲੋਕਰ ਤੋਂ ਇਲਾਵਾ ਹੋਰ ਕੀ ਕੀ ਲੈ ਗਏ ਦੇਖਿਆ?
ਵੀ ਮੈਂ ਚੈੱਕ ਨਹੀਂ ਕੀਤਾ ਹਲੇ। ਲੋਕਰ ਹੈ ਔਰ ਇਨਵਰਟਰ ਹੈ ਵੱਡਾ।
ਭਾਈ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਆ ਗਈ ਹੈ ਭਈਆ।
ਕਿੰਨੇ ਬੰਦੇ ਸੀ ਭਾਜੀ?
ਦੋ ਮੁੰਡੇ ਆ ਭਈਆ।
ਠੀਕ ਹੈ ਭਾਜੀ, ਬਾਈਕ ਤੇ ਸੀ ਭਾਜੀ?
ਐਕਟਿਵਾ ਬਲੈਕ ਕਲਰ ਦੀ।
ਚਲੋ, thank you.
ਕਿੰਨਾ ਕੁ ਭਾਜੀ ਨੁਕਸਾਨ ਹੈ?
ਭਾਈ ਹੁਣ ਪਤਾ ਲੱਗੂਗਾ ਚੈੱਕ ਕਰਕੇ। ਉਹ ਤਾਂ ਮੋਸਟਲੀ ਇਹੀ ਹੈ ਕਿ ਇਨਵਰਟਰ ਤੇ ਇੱਕ ਮੇਰਾ ਲੋਕਰ ਹੈ, ਆਫੀਸ਼ੀਅਲ ਲੋਕਰ ਸੀਗਾ ਉਹ।
ਹਾਂਜੀ ਭਾਈ, ਦੱਸ ਦਿਓ ਕੀ ਮਾਮਲਾ ਹੈਗਾ ਸਰ।
ਹਾਂ ਸਰ, ਕੀ ਨਾਮ ਕੀ ਆਪਣਾ?
ਮੇਰਾ ਨਾਮ ਮਣੀ ਭਾਜੀ। ਸਵੇਰੇ ਮੈਂ 9:30 ਵਜੇ ਆਇਆ। ਮੈਂ ਆ ਕੇ ਪਹਿਲਾਂ ਬੂਹੇ ਦੇਖੇ, ਮੈਂ ਕਿਹਾ ਮੈਂ ਤਾਂ ਚਾਬੀ ਤੇ ਮੇਰੇ ਕੋਲ ਆ, ਬੂਹੇ ਕਿਹਨੇ ਖੋਲੇ ਆ? ਉਹ ਜਿੰਦਾ ਦੇਖਿਆ ਥੱਲੇ ਡਿੱਗਿਆ ਪਿਆ ਸੀ ਉੱਥੇ ਦਰਵਾਜ਼ੇ ਦੇ ਨਾਲ ਹੀ। ਉੱਪਰ ਮੈਂ ਕੈਮਰਾ ਦੇਖਿਆ, ਕੈਮਰਾ ਟੇਢਾ ਹੋਇਆ ਸਾਰਾ। ਮੈਂ ਅੰਦਰ ਆ ਕੇ ਦੇਖਿਆ, ਚੈੱਕ ਕੀਤਾ ਮੈਂ, ਉਹ ਇਹ ਆਹ ਵਾਲੇ ਰੂਮ ਨੂੰ ਦਫ਼ਤਰ ਵਾਲੇ ਜਿੰਦਾ ਲਾ ਕੇ ਜਾਂਦਾ ਉੱਪਰ ਸਾਰਾ ਕੁਝ। ਭਾਈ ਦਾ ਰੂਮ ਟੁੱਟਾ ਪਿਆ ਸੀ। ਪਿੱਛੇ ਜਾ ਕੇ ਦੇਖਿਆ ਦਰਵਾਜ਼ਾ ਖੁੱਲਾ, ਉਹ ਇਨਵੇਟਰ ਹੈ ਨਹੀਂ ਸੀ ਭਾਈ ਦਾ, ਲੋਕਰ ਹੈ ਨਹੀਂ ਸੀ। ਫਿਰ ਸਾਹਮਣੇ ਵਾਲੇ ਮਣੀ ਭਾਈ ਨੂੰ ਫੋਨ ਕੀਤਾ, ਉਹ ਆ ਗਏ ਫਟਾਫਟ। ਉਹਨੇ ਕੈਮਰੇ ਚੈੱਕ ਕੀਤਾ ਤੇ ਦੋ ਮੁੰਡੇ ਸੀ, ਕਾਲੀ ਐਕਟਿਵਾ ਤੇ ਆਏ ਸੀ, ਇੱਧਰੋਂ ਆਏ ਇੱਧਰ ਹੀ ਗਏ।
ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਭਾਈ ਸਫਾਈਆਂ ਕਰਦਾ ਇੱਥੇ ਜੀ।
ਕਿੰਨੇ ਸਮੇਂ ਤੋਂ ਇੱਥੇ ਕਰ ਰਹੇ ਹੋ ਕੰਮ?
ਮੈਨੂੰ ਭਾਜੀ ਹੋ ਗਏ 6 ਸਾਲ ਹੋ ਗਏ, 6-7 ਸਾਲ।
ਪਹਿਲੇ ਤੁਸੀਂ ਵੇਖਿਆ ਮੌਕੇ ਤੇ?
ਹਾਂਜੀ ਭਾਜੀ।
ਪਹਿਲੇ ਇਨਫੋਰਮੇਸ਼ਨ ਕਿਹਨੂੰ ਦਿੱਤੀ ਤੁਸੀਂ?
ਪਹਿਲਾਂ ਮੈਂ ਮਣੀ ਭਾਜੀ ਨੂੰ, ਉਸ ਤੋਂ ਬਾਅਦ ਜੋਸ਼ ਭਾਜੀ ਨੂੰ ਦਿੱਤੀ ਜੀ।
ਤੇ ਕੀ ਨੁਕਸਾਨ ਆਇਆ, ਤੁਸੀਂ ਦੇਖਿਆ?
ਹਾਂਜੀ।
ਕੀ ਨੁਕਸਾਨ?
ਭਾਜੀ, ਇੱਕ ਭਾਜੀ ਦਾ ਲੋਕਰ ਹੈ ਨਹੀਂ, ਇੱਕ ਇਨਵੇਟਰ।
ਤੇ ਭਾਈ, ਜਿਹੜੇ ਮੁੰਡੇ ਆਏ ਨੇ ਐਕਟਿਵਾ ਤੇ, ਉਹ ਹਿੰਦੂ ਨੇ ਜਾਂ ਸਿੱਖ?
ਭਾਜੀ, ਕੁਛ ਨਹੀਂ ਮੈਨੂੰ ਪਤਾ ਹਾਲੇ ਇੱਦਾਂ ਦਾ।
ਦੇਖਣ ਨੂੰ ਮੋਨੇ ਲੱਗਦੇ ਨੇ?
ਨਹੀਂ, ਮੋਨੇ ਆ, ਉਹਦਾ ਮੂੰਹ ਢੱਕੇ ਆ ਭਾਜੀ ਉਹਨਾਂ ਨੇ। ਕਾਲੀ ਐਕਟਿਵਾ ਉਹਨਾਂ ਕੋਲ।
ਪੁਲਿਸ ਨੂੰ ਦੇਤੀ ਸੂਚਨਾ?
ਭਾਜੀ, 2 ਘੰਟੇ ਹੋ ਗਏ ਜੀ, ਹਾਲੇ ਤੱਕ ਨਹੀਂ ਪੁਲਿਸ ਆਈ ਜੀ।
ਮਾਮਲਾ ਚੋਰੀ ਦਾ ਸਾਹਮਣੇ ਨਜ਼ਰ ਆ ਰਿਹਾ।
ਹੂੰ, ਕਿਹਨਾਂ ਦੇ ਹੋਈ ਸਰ ਚੋਰੀ?
ਤੇ ਹਾਂਜੀ, ਇਹ ਮਾਸਟਰ ਸਲੀਮ ਜੀ ਦੇ ਦਫ਼ਤਰ ਹੋਈ ਹੈ।
ਕਿਹਨਾਂ ਦੇ ਹੋਈ ਚੋਰੀ? ਹੂੰ।
ਕਿਹੜੀ ਜਗ੍ਹਾ ਸਰ?
ਇਹ ਆਬਾਦਪੁਰੇ 6 ਨੰਬਰ ਗਲੀ ਦੇ ਨੇੜੇ।
ਹੂੰ।
ਤੇ ਇਹ ਰਾਤ ਤਕਰੀਬਨ 2:15 ਵਜੇ ਦੇ ਦਰਮਿਆਨ ਹੋਈ ਹੈ ਤੇ ਤਕਰੀਬਨ 3 ਕੁ ਵਜੇ ਚੋਰੀ ਕਰਕੇ ਜਿਹੜੇ ਚੋਰ ਬਾਹਰ ਗਏ ਨੇ।
ਹੂੰ। ਹੂੰ ਹੂੰ।
ਸਰ, ਮੌਕੇ ਦੀ ਸੀਸੀਟੀਵੀ ਦੇਖੀ ਜੀ?
ਸੀਸੀਟੀਵੀ ਮੈਂ ਆਇਆ ਚੈੱਕ ਕਰ ਰਿਹਾ ਤੇ ਹਜੇ ਆਪਣਾ ਵੈਰੀਫਾਈ ਕੀਤਾ ਜਿੰਨਾ ਕੁ ਮੋਟਾ ਮੋਟਾ ਜਿੱਥੇ ਜਿੱਥੇ ਪਾਏ ਨੇ, ਜਿੱਦਾਂ ਭੰਨ ਤੋੜ ਕੀਤੀ ਉਹਨਾਂ ਨੇ।
ਸਰ, ਕੀ ਕੀ ਲੈ ਕੇ ਗਏ ਚੋਰ? ਪਤਾ ਲੱਗਾ ਕੁਛ?
ਹਾਂਜੀ, ਇੱਕ ਲੋਕਰ ਤੇ ਇਨਵਰਟਰ ਵਗੈਰਾ ਲੈ ਕੇ ਗਏ ਨੇ।
ਕੀ ਕੀ ਲੈ ਕੇ ਗਏ?
ਬਾਕੀ ਪੜਤਾਲ ਕਰ ਰਹੇ ਹਾਂ, ਦੇਖ ਰਹੇ ਹਾਂ ਬਾਕੀ ਹੋਰ ਕੋਈ ਸਮਾਨ ਜਾਂ ਕਿੱਦਾਂ।
ਆਪਣਾ ਸਰ ਕੀ ਨਾਮ ਜੀ?
ਮੇਰਾ ਨਾਮ ASA Sukhwant Singh.
ਕਿਹੜੇ ਥਾਣੇ ਸਰ?
ਮੈਂ PCR squad ਤੋਂ ਹਾਂ।